ਦੋਸਤੋ ਨਮਸਕਾਰ। ਤੋ ਅੱਜ ਛੱਬੀ ਜਨਵਰੀ ਦਾ ਪਰਵ ਜੋ ਕਿ ਸਾਰੇ ਦੇਸ਼ ਦੇ ਵਿੱਚ ਮਨਾਇਆ ਗਿਆ, ਅਸੀਂ ਵੀ ਭਗਤ ਬੁੱਢਾ ਮੱਲ ਪਾਰਕ ਭਾਰਗੋ ਨਗਰ ਜਲੰਧਰ ਦੇ ਵਿੱਚ ਜੋ ਵੀ ਸਾਲਾਨਾ ਰੀਤੀ ਰਿਵਾਜ ਦੇ ਨਾਲ ਸਾਡੀ ਸੁਸਾਇਟੀ ਕਰਦੀ, ਉਹ ਸਾਰਾ ਕੰਮ ਅਸੀਂ ਕੀਤਾ। ਤੇ ਅੱਜ ਭਗਤ ਬੁੱਢਾ ਮੱਲ ਪਾਰਕ ਦੇ ਵਿੱਚ ਹੀ ਬੈਠਿਆਂ ਸੋਚਿਆ ਵੀ ਅੱਜ ਤੁਹਾਡੇ ਰੂਬਰੂ ਹੋਈਏ। ਤੇ ਮੇਰੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ ਮੇਰੇ ਦੋਸਤ ਐਡਵੋਕੇਟ ਪਰਮਪ੍ਰੀਤ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਦੇ ਜੋ ਤੁਸੀਂ ਸਾਡੇ ਨਾਲ ਜੁੜ ਬੈਠੇ ਹੋ, ਸਾਡਾ ਅੱਜ ਤੁਹਾਨੂੰ ਛੱਬੀ ਜਨਵਰੀ ਗਣਤੰਤਰ ਦਿਵਸ ਦੇ ਉੱਤੇ ਇੱਕ ਖਾਸ ਵਿਸ਼ੇ ਨੂੰ ਲੈ ਕੇ, ਖਾਸ ਚਰਚਾਵਾਂ ਨੂੰ ਲੈ ਕੇ ਅੱਜ ਅਸੀਂ ਜੁੜ ਬੈਠੇ ਹਾਂ ਤੁਹਾਡੇ ਨਾਲ, ਕਿਉਂਕਿ ਇਹ ਉਹ ਵਿਸ਼ੇ ਨੇ ਜਿਨ੍ਹਾਂ ਨੂੰ ਤੁਹਾਡੇ ਨਾਲ ਵਿਚਾਰ ਕਰਨਾ ਬੜਾ ਜ਼ਰੂਰੀ ਹੈ। ਸੋ ਅੱਜ ਦੀ ਆਪਾਂ ਇਸ ਵੀਡੀਓ ਨੂੰ ਸ਼ੁਰੂ ਕਰਾਂਗੇ ਆਪਣੇ ਵਿਚਾਰਾਂ ਦੇ ਨਾਲ ਤੇ ਤੁਹਾਡੇ ਵਿਚਾਰਾਂ ਦੇ ਨਾਲ। ਤੁਹਾਡੇ ਕਮੈਂਟ ਬੜੇ ਜ਼ਰੂਰੀ ਨੇ, ਕਿਉਂਕਿ ਇਹ ਤੁਹਾਡੀ ਗੱਲ ਹੈ, ਸਮਾਜ ਦੀ ਗੱਲ ਹੈ ਤੇ ਦੇਸ਼ ਦੀ ਗੱਲ ਹੈ ਜੋ ਕਰਨ ਜਾ ਰਹੇ ਹਾਂ ਅਸੀਂ।
ਤੋ ਅੱਜ ਪਰਮ ਜੀ, ਅੱਜ ਤੁਹਾਨੂੰ ਵੀ ਪਤਾ ਵੀ ਛਿਹੱਤਰ ਸਾਲ ਹੋ ਗਏ ਨੇ ਸਾਡੇ ਦੇਸ਼ ਦੇ ਵਿੱਚ ਸੰਵਿਧਾਨ ਲਾਗੂ ਹੋਇਆ।
ਬਿਲਕੁਲ ਜੀ।
ਤੇ ਬਾਬਾ ਸਾਹਿਬ ਦੀ ਮਿਹਨਤ, ਉਹਨਾਂ ਦੀ ਪੂਰੀ ਟੀਮ ਦੀ ਮਿਹਨਤ ਜਿਹੜੀ ਹੈ, ਉਹ ਅੱਜ ਸਾਡਾ ਦੇਸ਼ ਜਿਹੜਾ ਉਸ ਸੰਵਿਧਾਨ ਦੇ ਉੱਪਰ ਚੱਲ ਰਿਹਾ। ਲੇਕਿਨ ਪਿਛਲੇ ਸਮੇਂ ਦੇ ਵਿੱਚ ਜਿੱਦਾਂ ਅਸੀਂ ਦੇਖਿਆ ਕਿ ਸਮੇਂ-ਸਮੇਂ ਸਿਰ ਜਿਹੜਾ ਉਸ ਸੰਵਿਧਾਨ ਦੇ ਵਿੱਚ ਬਦਲਾਅ ਵੀ ਹੁੰਦੇ ਰਹੇ ਨੇ।
ਬਿਲਕੁਲ।
ਸ਼ਾਇਦ ਕੁਝ ਉਹਨਾਂ ਦੇ ਵਿੱਚੋਂ ਕੁਝ ਅਮੈਂਡਮੈਂਟ ਜਿਹੜੀਆਂ ਹੋਈਆਂ ਨੇ ਉਹ ਠੀਕ ਵੀ ਹੋਣ, ਤੇ ਸ਼ਾਇਦ ਕੁਝ ਰਾਜਨੀਤਿਕ ਤੌਰ ਤੇ ਜਿਹੜੀਆਂ ਜਦੋਂ ਕੋਈ ਸਰਕਾਰ ਮੈਜੋਰਿਟੀ ਦੇ ਵਿੱਚ ਆ ਜਾਂਦੀ ਹੈ ਤੇ ਉਹ ਫਿਰ ਆ ਕੇ ਆਪਣਾ ਜਿਹੜਾ ਮੈਜੋਰਿਟੀ ਦਿਖਾਉਂਦੀ ਹੈ ਤੇ ਸੰਵਿਧਾਨ ਨੂੰ ਬਦਲਣ ਦੀ ਕੋਸ਼ਿਸ਼ ਕਰਦੀ ਹੈ।
ਬਿਲਕੁਲ,
ਤੇ ਜਿੱਦਾਂ ਅਸੀਂ ਪਿਛਲੇ ਸਮਿਆਂ 'ਚ ਵੀ ਦੇਖਿਆ ਵੀ ਇਹ ਵੀ ਜਿਹੜੀ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਚੱਲ ਰਹੀ ਹੈ, ਇਹਨਾਂ ਵੱਲੋਂ ਵੀ ਬਿਆਨਬਾਜ਼ੀ ਹੁੰਦੀ ਰਹੀ ਹੈ ਸੰਵਿਧਾਨ ਨੂੰ ਬਦਲਣ ਦੀ। ਅੱਜ ਗਣਤੰਤਰ ਦਿਵਸ ਹੈ।
ਬਿਲਕੁਲ ਜੀ।
ਤੇ ਅਸੀਂ ਗੱਲ ਕਰਾਂਗੇ ਅੱਜ ਸੰਵਿਧਾਨ ਦੀ ਕਿ ਕੀ ਸੰਵਿਧਾਨ ਦੇ ਵਿੱਚ ਜੋ ਚੀਜ਼ਾਂ ਲਿਖੀਆਂ ਨੇ, ਕੀ ਅਸੀਂ ਉਹਦੇ ਉੱਪਰ ਖਰੇ ਉਤਰ ਰਹੇ ਹਾਂ, ਕਿ ਸਾਡਾ ਦੇਸ਼ ਉਸ ਸੰਵਿਧਾਨ ਦੇ ਮੁਤਾਬਿਕ ਠੀਕ ਚੱਲ ਰਿਹਾ? ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਗੱਲ ਕਰਾਂਗੇ ਸੰਵਿਧਾਨ ਸੰਵਿਧਾਨ ਜਿਹਨੂੰ ਸਾਡੇ ਦੇਸ਼ ਦੇ ਬਹੁਤ ਹੀ ਮਹਾਨ ਪੜ੍ਹੇ ਲਿਖੇ ਸੂਝਵਾਨ ਨੇਤਾਵਾਂ ਦੁਆਰਾ, ਜਿਨ੍ਹਾਂ ਦੇ ਵਿੱਚ ਸਾਡੇ ਇਸ ਕਮੇਟੀ ਦੇ ਮੈਂ ਚੇਅਰਮੈਨ ਸਨ ਡਾਕਟਰ ਅੰਬੇਦਕਰ ਸਾਹਿਬ, ਇਸ ਤੋਂ ਇਲਾਵਾ ਦੇਸ਼ ਦੇ ਹੋਰ ਪ੍ਰਮੁੱਖ ਨੇਤਾਵਾਂ ਨੇ ਮਿਲ ਕੇ, ਪੜ੍ਹੀਆਂ ਲਿਖੀਆਂ ਸ਼ਖਸੀਅਤਾਂ ਨੇ ਮਿਲ ਕੇ, ਗੋਖਲੇ ਸਾਹਿਬ ਹੋ ਗਏ, ਨਹਿਰੂ ਸਾਹਿਬ ਹੋ ਗਏ, ਉਹਨਾਂ ਦੇ ਫਾਦਰ ਸਾਹਿਬ, ਇਸ ਤੋਂ ਇਲਾਵਾ ਆਪਣੇ ਗੁਲਾਬ ਆਜ਼ਾਦ ਜੀ ਫਸਟ ਸਿੱਖਿਆ ਮੰਤਰੀ। ਸੋ ਬਹੁਤ ਹੀ ਪੜ੍ਹੇ ਲਿਖੇ ਤੇ ਬਹੁਤ ਹੀ ਸੂਝਵਾਨ ਮੈਂਬਰ ਸੀ ਕਮੇਟੀ ਦੇ, ਜਿਨ੍ਹਾਂ ਨੇ ਵੱਖਰੇ ਵੱਖਰੇ ਸੰਵਿਧਾਨਾਂ ਨੂੰ ਪੜ੍ਹ ਕੇ ਅੱਜ ਦਾ ਜਿਹੜਾ ਜੋ ਅਸੀਂ ਸੰਵਿਧਾਨ ਵੇਖ ਰਹੇ ਹਾਂ ਉਹਨੂੰ ਤਿਆਰ ਕੀਤਾ ਬਿਲਕੁਲ ਤੇ ਉਹਨਾਂ ਨੇ ਇਹ ਜਿਹੜੇ ਆਈਡੀਆਜ਼ ਕਿਉਂ ਲਏ ਸੀਗੇ ਕਿ ਆਪਾਂ ਜਿਹੜਾ ਵੀ ਦੇਸ਼ ਬਣਾਉਣ ਜਾ ਰਹੇ ਹਾਂ ਇਹਨੂੰ ਅਸੀਂ ਸਭ ਤੋਂ ਸੋਹਣਾ, ਹਰਮਨ ਪਿਆਰਾ, ਲੋਕਤਾਂਤਰਿਕ ਤੇ ਬਹੁਤ ਹੀ ਜਲਦੀ ਲੋਕਾਂ ਦੇ ਵਿੱਚ, ਮਤਲਬ ਕਿ ਪੂਰੇ ਵਰਲਡ ਦੇ ਵਿੱਚ ਇੱਕ ਵੱਡੀ ਸ਼ਕਤੀ ਦੇ ਨਾਲ ਉੱਭਰਾਂਗੇ।
ਅਲੱਗ-ਅਲੱਗ ਦੇਸ਼ਾਂ ਤੋਂ ਆਈਡੀਆਜ਼ ਲੈ ਕੇ। ਯੈਸ,
ਸੋ ਉਹਨਾਂ ਨੇ ਜੋ ਬਣਾ ਦਿੱਤਾ, ਉਹ ਉਹਨਾਂ ਨੇ ਆਪਣਾ ਬੈਸਟ ਕੀਤਾ। ਪਰ ਉਸ ਤੋਂ ਬਾਅਦ ਗੱਲ ਆਉਂਦੀ ਏ ਜੋ ਸਮੇਂ ਦੇ ਹਿਸਾਬ ਨਾਲ ਰਾਜਨੀਤਿਕ ਬਦਲਾਅ ਆਏ, ਸਮੇਂ ਦੇ ਹਿਸਾਬ ਨਾਲ ਜੋ ਰਾਜਨੇਤਾ ਆਏ, ਉਹਨਾਂ ਨੇ ਉਹਨੂੰ ਕਿਸ ਤਰੀਕੇ ਨਾਲ ਵਧੀਆ ਤਰੀਕੇ ਨਾਲ ਸਾਡੇ ਸਾਹਮਣੇ ਰੀਪ੍ਰਜੈਂਟ ਕੀਤਾ, ਵਰਲਡ ਦੇ ਸਾਹਮਣੇ ਰੀਪ੍ਰਜੈਂਟ ਕੀਤਾ। ਪਰ ਜਿੱਥੇ ਗੱਲ ਕਰੀਏ ਸੰਵਿਧਾਨ ਦੀ, ਸੰਵਿਧਾਨ ਵਿੱਚ ਬਹੁਤ ਕੁਛ ਆ ਪੂਰੇ ਦੇਸ਼ ਦੇ ਲਈ। ਉਹ ਇੱਕ ਬਾਗ ਆ ਜਿਹਨੂੰ ਸਾਰੇ ਫੁੱਲਾਂ ਨੂੰ ਵਿੱਚ ਸਾਂਭ ਕੇ ਰੱਖਿਆ। ਪਰ ਹੁਣ ਜੋ ਸਾਡੇ ਨੇਤਾਵਾਂ ਨੇ ਇਹਨੂੰ ਦੁਰਉਪਯੋਗ ਪ੍ਰਯੋਗ ਵੀ ਕੀਤਾ, ਇਹਦੀ ਦੁਰਵਰਤੋਂ ਵੀ ਕੀਤੀ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜੋ ਸਾਡੇ ਦੇਸ਼ ਦੇ ਵਿੱਚ ਅਰਾਜਕਤਾ ਆਈ ਹੈ, ਜੋ ਡਾਊਨਫਾਲ ਆਇਆ, ਜੋ ਆਪਾਂ ਕੁਛ ਇੰਟਰਨੈਸ਼ਨਲ ਇੰਡੈਕਸ ਵੇਖਦੇ ਹਾਂ, ਜੋ ਇਸ ਦੇਸ਼ ਦੀ ਪਰਿਸਥਿਤੀਆਂ ਨੂੰ ਉਹਦੇ ਵਿੱਚ ਬਿਆਨ ਹੁੰਦਾ, ਉੱਥੇ ਆ ਕੇ ਕਿਤੇ ਨਾ ਕਿਤੇ ਮਹਿਸੂਸ ਹੁੰਦਾ ਕਿ ਅੱਜ ਦੇ ਨੇਤਾ ਉਹ ਕੈਪੇਬਲ ਨਹੀਂ ਹਨ ਕਿ ਦੇਸ਼ ਨੂੰ ਸੰਵਿਧਾਨਿਕ ਤਰੀਕੇ ਦੇ ਨਾਲ ਚਲਾ ਸਕਣ। ਸਿਰਫ ਮੌਕਾ ਪ੍ਰਸਤੀ ਤੇ ਦੋਗਲਾਪਨ ਦੇ ਨਾਲ ਆਪਾਂ ਆਪਣੇ ਆਪ ਨੂੰ ਪਾਵਰ ਦੇ ਵਿੱਚ ਲਿਆ ਕੇ ਰੱਖਣਾ ਚਾਹੁੰਦੇ ਹਾਂ। ਸਿਰਫ ਇੱਕ ਪਾਵਰ ਦੀ ਹੀ ਗੱਲ ਬਣ ਕੇ ਰਹਿ ਗਈ ਹੈ। ਲੋਕਾਂ ਦੇ ਵਿੱਚ ਲੋਕ ਭਲਾਈ ਦੀ ਗੱਲ ਘੱਟ ਹੋ ਰਹੀ ਹੈ, ਦਿਖਾਵਾ ਜ਼ਿਆਦਾ ਹੋ ਰਿਹਾ।
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੀਆਂ ਅੱਜ ਕੱਲ੍ਹ ਅਸੀਂ ਅਕਸਰ ਖਬਰਾਂ ਸੁਣਦੇ ਹਾਂ, ਲੋਕ ਸੰਵਿਧਾਨ ਨੂੰ ਮਾੜਾ ਕਹਿੰਦੇ ਨੇ, ਤੇ ਸ਼ਾਇਦ ਸੰਵਿਧਾਨ ਮਾੜਾ ਨਹੀਂ, ਇਹ ਲੋਕ ਜਿਹੜੇ ਲੀਡਰ ਨੇ ਜਿਨ੍ਹਾਂ ਦੇ ਹੱਥ ਡੋਰ ਆ ਜਾਂਦੀ ਉਹ ਮਾੜੇ ਨੇ, ਕਿਉਂਕਿ ਜੇ ਸੰਵਿਧਾਨ ਮਾੜਾ ਹੁੰਦਾ ਤੇ ਸ਼ਾਇਦ ਦੇਸ਼ ਇੱਥੇ ਤੱਕ ਨਾ ਪਹੁੰਚਦਾ।
ਬਿਲਕੁਲ, ਹਾਂ, ਉਹਨਾਂ ਬਿਲਕੁਲ
ਚਲੋ, ਅਪਸ ਐਂਡ ਡਾਊਨਸ ਜਿਹੜੇ ਉਹ ਹਰ ਜਗ੍ਹਾ ਚੱਲਦੇ ਨੇ, ਦੁਨੀਆ ਦੇ ਹਰ ਕੋਨੇ ਦੇ ਵਿੱਚ ਆਉਂਦੇ ਨੇ। ਤੇ ਫਿਲਹਾਲ ਜਿਹੜੀ ਉਹ ਗੱਲ ਅਕਸਰ ਸਾਨੂੰ ਸੁਣਨ ਨੂੰ ਮਿਲਦੀ ਹੈ ਕਿ ਸੰਵਿਧਾਨ ਦੇ ਵਿੱਚ ਜਿਹੜਾ ਕੁਝ ਜਿਹੜੇ ਵਰਗ ਨੇ ਉਹਨਾਂ ਨੂੰ ਜਿਹੜੀਆਂ ਰਿਆਇਤਾਂ ਦਿੱਤੀਆਂ ਗਈਆਂ ਨੇ, ਸ਼ਾਇਦ ਉਹਨਾਂ ਦੇ ਕਰਕੇ ਜਿਹੜਾ ਉਹ ਦੇਸ਼ ਪਿੱਛੇ ਪੈਂਦਾ ਜਾ ਰਿਹਾ। ਲੇਕਿਨ ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ ਕਿ ਸੰਵਿਧਾਨ ਦੇ ਵਿੱਚ ਜੇ ਕੁਝ ਵਰਗ ਨੂੰ ਰਿਆਇਤਾਂ ਦਿੱਤੀਆਂ ਗਈਆਂ ਨੇ ਤੇ ਉਹਦੇ ਪਿੱਛੇ ਕੁਝ ਕਾਰਨ ਨੇ, ਔਰ ਸਮੇਂ-ਸਮੇਂ ਸਿਰ ਉਹ ਚੀਜ਼ਾਂ ਨੂੰ ਬਦਲਦਿਆ ਬਦਲਿਆ ਵੀ ਜਾਂਦਾ ਰਿਹਾ।
ਬਿਲਕੁਲ
ਤੇ ਇਸ ਕਰਕੇ ਸੰਵਿਧਾਨ ਨੂੰ ਮਾੜਾ ਕਹਿਣਾ ਮੈਨੂੰ ਲੱਗਦਾ ਵੀ ਠੀਕ ਨਹੀਂ।
ਬਿਲਕੁਲ
ਉਹ ਲੋਕ ਜਿਹੜੇ ਨੇ, ਜਿਹੜੇ ਡੋਮੀਨੇਟ ਕਰਦੇ ਆਏ ਨੇ, ਉਹ ਮਾੜੇ ਨੇ,
ਬਿਲਕੁਲ। ਤੇ ਇਹਦੇ ਨਾਲ ਹੀ ਜੇ ਗੱਲ ਕਰੀਏ ਹੁਣ ਅੱਗੇ ਸੰਵਿਧਾਨ ਤੋਂ ਬਾਅਦ ਅੱਜ ਦੀਆਂ ਪਰਿਸਥਿਤੀਆਂ ਤੇ ਗੱਲ ਕਰੀਏ, ਅੱਜ ਅਸੀਂ ਪੂਰੇ ਦੇਸ਼ ਦੀ ਵੀ ਗੱਲ ਕਰੀਏ, ਇੱਕ ਛੋਟੇ ਜਿਹੇ ਨਗਰ ਦੀ ਵੀ ਗੱਲ ਕਰੀਏ, ਤੇ ਸਭ ਤੋਂ ਛੋਟਾ ਢਾਂਚਾ ਮਿਊਨਿਸਪਲ ਕਾਰਪੋਰੇਸ਼ਨ ਦਾ ਹੈ ਜਾਂ ਪਿੰਡਾਂ ਦੇ ਵਿੱਚ ਪੰਚਾਇਤ ਦਾ, ਉਹ ਵੀ ਲੋਕਤਾਂਤਰਿਕ ਤਰੀਕੇ ਨਾਲ ਹੀ ਚੱਲਦਾ, ਉਹ ਵੀ ਉਹਦੇ ਮੁਤਾਬਿਕ।
ਉਹ ਵੀ ਸੰਵਿਧਾਨ ਦੇ ਮੁਤਾਬਿਕ ਹੀ ਹੈ।
ਜਿਵੇਂ ਵੱਡੀ ਸਰਕਾਰ ਹੈ, ਆਪਾਂ ਕੇਂਦਰ ਸਰਕਾਰ, ਸਟੇਟ ਸਰਕਾਰ, ਤੇ ਇੱਕ ਛੋਟੀ ਸਰਕਾਰ ਹੈ ਜਿਹੜੀ ਕਾਰਪੋਰੇਸ਼ਨ ਜਾਂ ਫਿਰ ਆਪਾਂ ਪੰਚਾਇਤੀ ਵਿੱਚ ਕਹਿ ਦੇਈਦੀ ਹੈ, ਪਰ ਸੇਮ ਤਰੀਕੇ ਨਾਲ ਚੱਲਦੀ ਹੈ।
ਯੈਸ, ਬਿਲਕੁਲ ਬਿਲਕੁਲ।
ਪਰ ਹੁਣ ਇਹਦੇ ਵਿੱਚ ਗੱਲ ਇਹ ਆ ਕਿ ਜੋ ਸਾਡਾ ਨੇਤਾ ਹੈ ਨਾ, ਉਹਦੇ ਹੱਥ ਵਿੱਚ ਵਾਗਡੋਰ ਆ, ਉਹਦੇ ਸਮਾਜ ਦੇ ਵਿੱਚ ਵਾਗਡੋਰ ਆ ਕਿ ਉਹ ਕਿਸ ਤਰੀਕੇ ਨਾਲ ਕੋਆਪਰੇਟ ਕਰਕੇ ਆਪਣੇ ਸਮ ਸਮਾਜ ਦੀ, ਆਪਣੇ ਇਲਾਕੇ ਦੀ ਕਿਵੇਂ ਤਰੱਕੀ ਨੂੰ, ਕਿਵੇਂ ਸਹੀ ਬਜਟ ਪ੍ਰੋਜੈਕਟਾਂ ਨੂੰ ਲਾਗੂ ਕਰਾਉਂਦੇ ਆ। ਮੇਰੇ ਇੱਥੇ ਲੋੜ ਹੈਗੀ ਸਾਫ਼ ਪਾਣੀ ਦੀ, ਪ੍ਰੋਜੈਕਟ ਲੈ ਕੇ ਆਉਂਦੇ ਹੋ ਤੁਸੀਂ ਕੋਈ ਹੋਰ, ਤੇ ਫਿਰ ਇੱਥੇ ਗਲਤੀ ਕਿਹਦੀ ਹੈ?
ਦੇਖੋ, ਅਸੀਂ ਹਮੇਸ਼ਾ ਹੀ ਪਰਮ ਜੀ ਲੀਡਰਾਂ ਨੂੰ ਗਲਤ ਕਹਿੰਦੇ ਰਹੇ ਹਾਂ, ਲੇਕਿਨ ਲੀਡਰ ਚੁਣਨ ਦਾ ਜਿਹੜਾ ਤਰੀਕਾ ਉਹ ਸੰਵਿਧਾਨਿਕ ਹੈ।
ਹਾਂ, ਬਿਲਕੁਲ
ਉਹ ਪੰਚਾਇਤੀ ਮੈਂਬਰ ਹੋਣ, ਉਹ ਐਮ ਸੀ ਹੋਣ, ਉਹ ਐਮ ਐਲ ਏ ਹੋਣ ਜਾਂ ਉਹ ਐਮ ਪੀ ਹੋਣ, ਇਹ ਸੰਵਿਧਾਨਿਕ ਤਰੀਕੇ ਨਾਲ ਚੁਣੇ ਜਾਂਦੇ ਨੇ।
ਬਿਲਕੁਲ।
ਲੇਕਿਨ ਇਲੈਕਸ਼ਨ ਜਿਹੜੇ ਨੇ ਉਹ ਸੰਵਿਧਾਨਿਕ ਤਰੀਕੇ ਨਾਲ ਨਹੀਂ ਹੁੰਦੇ।
ਨਹੀਂ ਹੁੰਦੇ।
ਜਦੋਂ ਜਨਤਾ ਕਿਸੇ ਲਾਲਚ ਦੇ ਵਿੱਚ ਜਾਂ ਕਿਸੇ ਆਸ ਦੇ ਵਿੱਚ ਕੋਈ ਲੀਡਰ ਗਲਤ ਚੁਣ ਲੈਂਦੀ ਹੈ, ਤੇ ਫਿਰ ਤੁਸੀਂ ਉੱਥੋਂ ਕਿੱਦਾਂ ਉਮੀਦ ਕਰ ਸਕਦੇ ਹੋ ਕਿ ਉਹ ਤੁਹਾਡੇ ਲੋੜੀਂਦੇ ਪ੍ਰੋਜੈਕਟ ਲੈ ਕੇ ਆਏਗਾ?
ਬਿਲਕੁਲ।
ਜਿੰਨੀ ਦੇਰ ਪਬਲਿਕ ਜਿਹੜੀ ਆ ਗੂੰਗੀ ਬੋਲੀ ਬਣ ਕੇ ਰਹੇਗੀ, ਤੇ ਉਨੀ ਦੇਰ ਪ੍ਰੋਜੈਕਟ ਇੱਦਾਂ ਹੀ ਹੋਣਗੇ।
ਹੂੰ
ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ ਕਿ ਜੇ ਅੱਜ ਅਸੀਂ ਭਾਰਗੋ ਕੈਂਪ ਪਾਰਕ ਦੇ ਵਿੱਚ ਬੈਠੇ ਹਾਂ, ਤੇ ਭਾਰਗੋ ਕੈਂਪ ਨੂੰ ਜਿਸ ਪ੍ਰੋਜੈਕਟ ਦੀ ਲੋੜ ਹੈ, ਜਿਹਦੇ ਲਈ ਤੁਹਾਡੀ ਸੁਸਾਇਟੀ ਜਿਹੜੀ ਅਕਸਰ ਕਦਮ ਚੁੱਕਦੀ ਵੀ ਰਹੀ ਹੈ, ਤੇ ਉਹ ਪ੍ਰੋਜੈਕਟ ਨੂੰ ਦਰਨਕਾਰ ਕਰਕੇ ਅੱਜ ਮੇਰਾ ਖਿਆਲ ਹੈ ਤੀਹ ਪੈਂਤੀ ਲੱਖ ਰੁਪਏ ਦਾ ਜਿਹੜਾ ਪ੍ਰੋਜੈਕਟ ਇਸ ਪਾਰਕ ਦੇ ਵਿੱਚ ਸ਼ੁਰੂ ਹੋਇਆ, ਤੇ ਉਹ ਵੀ ਸ਼ਾਇਦ, ਦੇਖੋ ਸਮਾਜ ਨੂੰ ਤਾਂ ਹਰ ਚੀਜ਼ ਦੀ ਲੋੜ ਹੈ, ਲੇਕਿਨ ਪਹਿਲ ਦੇ ਆਧਾਰ ਤੇ ਜਿਹੜਾ ਉਹ ਸਾਫ਼ ਪਾਣੀ ਦਾ ਜਿਹੜਾ ਪ੍ਰੋਜੈਕਟ ਲਿਆਉਣਾ ਜ਼ਿਆਦਾ ਜ਼ਰੂਰੀ ਸੀ, ਜੋ ਕਿ ਸ਼ਾਇਦ ਡਿਲੇ ਹੋਏਗਾ ਹੁਣ।
ਹੂੰ ਹੂੰ ਬਿਲਕੁਲ ਜ਼ਿਆਦਾ ਜ਼ਰੂਰੀ। ਬਿਲਕੁਲ। ਸਾਡੀ ਇਸ ਵੀਡੀਓ ਦੇ ਨਾਲ ਹੀ ਆਪਣੇ ਸਰੋਤਿਆਂ ਨੂੰ ਜ਼ਰੂਰ ਦੱਸਣਾ ਚਾਹਾਂਗੇ, ਤੁਹਾਡੇ ਇਲਾਕੇ ਦੇ ਵਿੱਚ ਜਿਹੜੀ ਬੇਸਿਕ ਪਹਿਲੀ ਜ਼ਰੂਰਤ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ, ਤਾਂ ਕਿ ਅਸੀਂ ਤੁਹਾਡੇ ਤੱਕ ਪਹੁੰਚ ਸਕੀਏ, ਤੁਹਾਡੀ ਆਵਾਜ਼ ਨੂੰ ਸਰਕਾਰੀ ਨੁਮਾਇੰਦਿਆਂ ਤੱਕ ਪਹੁੰਚਾ ਸਕੀਏ, ਨੇਤਾਵਾਂ ਤੱਕ ਪਹੁੰਚਾ ਸਕੀਏ, ਕਿਉਂਕਿ ਹਰ ਬੰਦੇ ਕੋਲ ਇੰਨਾ ਟਾਈਮ ਨਹੀਂ ਹੈਗਾ ਅੱਜ ਦੇ ਸਮੇਂ 'ਚ। ਜਿਸ ਪ੍ਰਵਿਰਤੀ ਦੇ ਵਿੱਚ ਅਸੀਂ ਲੰਘ ਰਹੇ ਹਾਂ, ਹਰ ਬੰਦਾ ਆਪਣੇ ਫੈਮਿਲੀ ਜਾਂ ਕਿਤੇ ਨਾ ਕਿਤੇ ਵਿਅਸਤ ਆ, ਪਰ ਕੁਛ ਇਹ ਸਮਾਜ ਸੇਵੀ ਸੰਸਥਾਵਾਂ ਹੁੰਦੀਆਂ ਜਿਹੜੀ ਤੁਹਾਡੀ ਆਵਾਜ਼ ਨੂੰ ਅੱਗੇ ਲੈ ਕੇ ਜਾਂਦੀਆਂ।
ਬਿਲਕੁਲ।
ਤੁਸੀਂ ਜ਼ਰੂਰ ਸਾਡੇ ਨਾਲ ਸੰਪਰਕ ਵਿੱਚ ਰਹਿਣਾ ਹੈ।
ਔਰ ਇਹ ਜਨਤਾ ਨੂੰ ਜ਼ਰੂਰਤ ਹੈ ਜਾਗਰੂਕ ਹੋਣ ਦੀ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਤੁਹਾਡੇ ਏਰੀਆ ਨੂੰ, ਤੁਹਾਡੇ ਆਸ-ਪਾਸ ਜਿਹੜੇ ਲੋਕ ਰਹਿ ਰਹੇ ਨੇ, ਇਹਨਾਂ ਨੂੰ ਕਿਹੜੀ ਚੀਜ਼ ਦੀ ਲੋੜ ਹੈ। ਤੇ ਜਿੱਦਾਂ ਮੈਂ ਪਹਿਲੇ ਗੱਲ ਕੀਤੀ ਹੈ ਕਿ ਇਹਨਾਂ ਨੂੰ ਲੋੜ ਹੈ ਸਾਫ਼ ਪਾਣੀ ਦੀ, ਸੀਵਰੇਜ ਸਿਸਟਮ ਦੀ, ਤੇ ਇਹਨਾਂ ਨੂੰ ਦਿੱਤੀਆਂ ਜਾ ਰਹੀਆਂ ਬਿਲਡਿੰਗਾਂ, ਸ਼ੈੱਡਾਂ ਤੇ ਲਾਇਬ੍ਰੇਰੀਆਂ। ਨੋ ਡਾਊਟ ਲਾਇਬ੍ਰੇਰੀ ਦੀ ਹਰ ਸਮਾਜ ਨੂੰ ਲੋੜ ਹੁੰਦੀ ਹੈ, ਲੇਕਿਨ ਜੇ ਲੋਕ ਫਿਟ ਰਹਿਣਗੇ, ਜ਼ਿੰਦਗੀ ਜੀਣਗੇ, ਬਿਮਾਰ ਨਾ ਹੋਣਗੇ, ਤੇ ਸ਼ਾਇਦ ਫੇਰ ਹੀ ਉਹ ਇਹਨਾਂ ਸਹੂਲਤਾਂ ਦੀ ਵਰਤੋਂ ਕਰ ਸਕਣਗੇ। ਜੇ ਲੋਕ ਘਰਾਂ 'ਚ ਹੀ ਗੰਦਾ ਪਾਣੀ ਪੀ ਕੇ ਬਿਮਾਰ ਹੋਣਗੇ, ਤੇ ਫਿਰ ਸ਼ਾਇਦ ਇਹਨਾਂ ਲਾਇਬ੍ਰੇਰੀਆਂ ਨੂੰ, ਇਹਨਾਂ ਨੂੰ ਵੀ ਤਾਲੇ ਲੱਗ ਜਾਣਗੇ, ਜਿੱਦਾਂ ਉਹ ਪਹਿਲੀਆਂ ਨੂੰ ਲੱਗੇ ਹੋਏ ਨੇ।
ਬਿਲਕੁਲ ਬਿਲਕੁਲ। ਹੁਣ ਉਹਦੇ ਅੱਗੇ ਆ ਜਾਈਏ, ਗੱਲ ਕਰੀਏ ਤੇ ਸਿੱਖਿਆ ਦੀ। ਅਸੀਂ ਸਿੱਖਿਆ ਦੇ ਉੱਤੇ ਬਹੁਤ ਜ਼ੋਰ ਦਿੰਦੇ ਹਾਂ, ਸਾਰਾ ਸਮਾਜ ਜ਼ੋਰ ਦਿੰਦਾ ਆ।
ਬਿਲਕੁਲ
ਸੰਵਿਧਾਨ ਦੇ ਵਿੱਚ ਸਿੱਖਿਆ ਦਾ ਦਿੱਤਾ ਗਿਆ, ਜਿਹਦੇ ਵਿੱਚ ਬੱਚਿਆਂ ਨੂੰ ਫ੍ਰੀ ਸਿੱਖਿਆ ਦਾ ਪ੍ਰਾਵਧਾਨ ਹੈ। ਪਰ ਹੁਣ ਗੱਲ ਕਰੀਏ, ਫਿਰ ਮੇਰੀ ਗੱਲ ਅੰਕੜਿਆਂ 'ਤੇ ਆ ਜਾਂਦੀ ਹੈ ਕਿ ਜਿਹੜੀ ਸਰਕਾਰ ਹੁੰਦੀ ਏ, ਇਹਨਾਂ ਦੀਆਂ ਗੱਲਾਂ ਚੱਲਦੀਆਂ ਅੰਕੜਿਆਂ ਦੇ ਨਾਲ ਕਿ ਇੰਨੇ ਬੱਚਿਆਂ ਨੇ ਪੜ੍ਹ ਲਿਆ। ਰਿਐਲਿਟੀ ਵਿੱਚ ਕੀ ਹੈ, ਸਕੂਲ 'ਚ ਕਿਹੜਾ ਬੱਚਾ ਜਾ ਰਿਹਾ, ਉੱਥੇ ਜਾ ਕੇ ਵੇਖਿਆ ਜਾਵੇ। ਪ੍ਰਾਈਵੇਟ ਸਕੂਲ ਕਿਉਂ ਆ ਗਏ? ਹੁਣ ਇਹਦੇ ਪਿੱਛੇ ਵੀ ਸਕੈਮ ਆ। ਤੁਸੀਂ ਇੱਕ ਬਹੁਤ ਵਧੀਆ ਸਰਕਾਰੀ ਸਕੂਲ ਚੱਲ ਰਿਹਾ, ਉਹਦੇ ਪੈਰਲਲ ਤੁਸੀਂ ਪ੍ਰਾਈਵੇਟ ਸਕੂਲ ਲੈ ਕੇ ਆਏ। ਕੌਣ ਲੈ ਕੇ ਆਏ? ਇਹ ਉਹੀ ਨੇਤਾ ਨੇ ਜਿਨ੍ਹਾਂ ਨੂੰ ਪੈਸਿਆਂ ਦਾ ਲਾਲਚ ਸੀ, ਕਾਰੋਬਾਰ ਦਾ ਲਾਲਚ ਸੀ, ਉਹਨਾਂ ਨੇ ਆਪਣੇ ਸਕੂਲ ਖੋਲ੍ਹੇ।
ਬਿਲਕੁਲ।
ਟਾਈਮ ਦੇ ਜੇ ਟਰਾਂਸਪੋਰਟ ਸਰਕਾਰੀ ਚੱਲਦੀ ਸੀ, ਪ੍ਰਾਈਵੇਟ ਬਰਾਬਰ ਖੋਲ੍ਹੀ ਗਈ। ਕਿਹਨਾਂ ਨੇ ਖੋਲ੍ਹੀ? ਇਹ ਲੀਡਰਾਂ ਦੀ ਖੋਲ੍ਹੀ ਹੋਈ ਦੇਣ ਹੈ। ਸੋ ਇੱਥੋਂ ਇਹ ਚੀਜ਼ ਨੂੰ ਸਮਝਣਾ ਪਵੇਗਾ ਕਿ ਸਾਡੇ ਲੋਕਾਂ ਦਾ ਸ਼ੋਸ਼ਣ ਕਿੱਦਾਂ ਹੁੰਦਾ। ਲੋਕ ਗਰੀਬ ਕਿਉਂ ਹੋ ਰਹੇ ਨੇ? ਕਿਉਂਕਿ ਉਹਨਾਂ ਕੋਲ ਫਾਈਨੈਂਸ਼ੀਅਲ ਫਾਈਨੈਂਸ਼ੀਅਲ ਐਜੂਕੇਸ਼ਨ ਨਹੀਂ ਹੈਗੀ, ਉਹਨਾਂ ਨੂੰ ਨਹੀਂ ਪਤਾ। ਅੱਜ ਬੱਚੇ ਨੂੰ ਸਕੂਲ ਦੇ ਵਿੱਚ ਜਾ ਕੇ ਮੈਂ ਕਹੀ ਜਾਵਾਂ ਵੱਡਿਆਂ ਦਾ ਸਤਿਕਾਰ ਕਰੋ, ਤੁਸੀਂ ਵਧੀਆ ਕਰਕੇ ਝੂਠ ਨਾ ਬੋਲਿਆ ਕਰੋ, ਪਰ ਜਿਹੜਾ ਸਾਡਾ ਲੀਡਰ ਆ ਉਹ ਸੱਚ ਬੋਲ ਰਿਹਾ?
ਕੀ ਉਹ ਹਰ ਵੱਡੇ ਛੋਟੇ ਦੀ ਕਰ ਰਿਹਾ? ਜਿਵੇਂ ਮਣੀਪੁਰ ਦੇ ਵਿੱਚ ਇੰਨਾ ਟਾਈਮ ਰਿਹਾ, ਵੱਖਰੇ ਵੱਖਰੇ ਦੰਗੇ, ਉੱਥੇ ਸਰਕਾਰਾਂ ਨੇ ਕੀ ਰੋਲ ਅਪਣਾਇਆ, ਉਹ ਚੀਜ਼ ਵਿਚਾਰਨਯੋਗ ਆ। ਤੁਸੀਂ ਲੋਕ ਭਲੀ ਭਾਂਤ ਜਾਣਦੇ ਹੋ ਇਹ ਚੀਜ਼ਾਂ ਨੂੰ।
ਬਿਲਕੁਲ।
ਤੁਸੀਂ ਜਿਹੜੀ ਇੱਕ ਸਟੱਡੀ ਹੈ ਨਾ A B C, A for apple, A for apple ਤੇ ਨਾ ਰਹੋ, A for aeroplane ਵੀ ਹੁੰਦਾ, A for astronaut ਵੀ ਹੁੰਦਾ। ਤੁਸੀਂ ਅੱਗੇ ਵਧੋ ਕਿ A ਤੋਂ ਅੱਗੇ ਕਿੰਨਾ ਜਾ ਸਕਦੇ ਆ। ਇਸ ਲਈ ਸਤਿਕਾਰ ਤੱਕ ਨਾ ਰਹੋ, ਤੁਸੀਂ ਫਾਈਨੈਂਸ਼ੀਅਲ ਐਜੂਕੇਸ਼ਨ ਵੱਲ ਨੂੰ ਜਾਓ।
ਮੈਂ ਤੁਹਾਡੀ ਗੱਲ ਨਾਲ ਪਰਮ ਜੀ ਬਿਲਕੁਲ ਸਹਿਮਤ ਹਾਂ ਕਿ ਕਿਤੇ ਨਾ ਕਿਤੇ ਲੀਡਰਾਂ ਵੱਲੋਂ ਜਿਹੜਾ ਉਹ ਜਿਹੜੀਆਂ ਸਿਹਤ ਸਹੂਲਤਾਂ ਉਹਨਾਂ ਨੂੰ ਖਰਾਬ ਕੀਤਾ ਗਿਆ ਤੇ ਨਿੱਜੀ ਅਦਾਰੇ ਬਣਾਏ ਗਏ, ਸਰਕਾਰੀ ਸਕੂਲਾਂ ਨੂੰ ਖਰਾਬ ਕੀਤਾ ਗਿਆ ਤੇ ਨਿੱਜੀ ਅਦਾਰੇ ਬਣਾਏ ਗਏ।
ਬਿਲਕੁਲ ਬਿਲਕੁਲ। ਮੈਂ ਗੱਲ ਕਰਦਾ, ਮੇਰੇ ਇਹ ਜਿਹੜੇ ਸਾਹਮਣੇ ਸਰੋਤੇ ਵੇਖ ਰਹੇ ਨੇ, ਇਹਨਾਂ ਨੂੰ ਲੋੜ ਕੀ ਹੈ? ਦਵਾਈ, ਚੰਗੀ ਦਵਾਈ, ਸਸਤੀ ਦਵਾਈ ਦੀ। ਪਰ ਕੀ ਹੋ ਰਿਹਾ? ਦਵਾਈਆਂ ਦੇ ਰੇਟ ਬਹੁਤ ਹਾਈ ਨੇ।
ਬਿਲਕੁਲ
ਘਰੇ ਬੱਚੇ ਬਿਮਾਰ ਪਏ ਨੇ, ਕਿਸੇ ਦੀ ਮਾਤਾ ਬਿਮਾਰ ਆ, ਕੋਈ ਆਪ ਬਿਮਾਰ ਆ, ਉਹ ਮਹਿੰਗੀਆਂ ਮਹਿੰਗੀਆਂ ਦਵਾਈਆਂ ਲੈ ਰਹੇ ਆ। ਉਹਨਾਂ ਤੇ ਵੇਖੋ, ਅਸੀਂ ਸੁਣਦੇ ਹਾਂ ਜਾਂ ਪੜ੍ਹਦੇ ਹਾਂ, ਮਾਰਕੀਟ ਵਿੱਚ ਗੋਲੀ ਦਾ ਰੇਟ ਇੱਕ ਦੋ ਪੈਸਾ ਹੁੰਦਾ ਤੇ ਦਸ ਰੁਪਏ ਦਾ ਪੱਤਾ ਮਿਲਦਾ।
ਬਿਲਕੁਲ
ਕਿੰਨਾ ਨੱਬੇ ਪਰਸੈਂਟ ਕਿੰਨਾ ਫਰਕ ਆ।
ਬਿਲਕੁਲ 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 ਜੀ ਬਿਲਕੁਲ।
ਤੇ ਇਹ ਮਾਰਜਨ, ਇਹ ਸਿਸਟਮ ਸਰਕਾਰ ਨੇ ਵੇਖਣਾ, ਅਸੀਂ ਥੋੜ੍ਹੀ ਵੇਖਣਾ। ਅਸੀਂ ਤਾਂ ਉਹਨਾਂ ਨੂੰ ਆਪਣਾ ਬਲਬਲਾ ਕੱਢ ਕੇ ਦੱਸ ਸਕਦੇ ਹਾਂ ਕਿ ਸਾਡੇ ਨਾਲ ਇਹ ਧੱਕਾ ਹੋ ਰਿਹਾ।
ਦੇਖੋ ਜੀ, ਅਸੀਂ ਸਰਕਾਰ ਦੀਆਂ ਬੁਰਾਈਆਂ ਨਹੀਂ ਕਰ ਰਹੇ, ਅਸਲ ਦੇ ਵਿੱਚ ਸਰਕਾਰ ਨੂੰ ਜਿਹੜੇ ਕੰਮ ਕਰਨੇ ਚਾਹੀਦੇ ਨੇ ਉਹਦੇ ਬਾਰੇ ਜ਼ਿਕਰ ਹੋ ਰਿਹਾ।
ਹਾਂ, ਅੱਜ ਛਿਹੱਤਰ ਸਾਲ ਬਾਅਦ ਅਸੀਂ ਕਿੱਥੇ ਖੜੇ ਹਾਂ, ਸਾਡਾ ਸਮਾਜ ਕਿੱਥੇ ਖੜਾ, ਅਸੀਂ ਇਸ ਚੀਜ਼ ਤੇ ਵਿਚਾਰ ਕਰਦੇ ਹਾਂ।
ਆਮ ਆਮ ਜਨਤਾ ਦਾ ਜੋ ਸੰਵਿਧਾਨਿਕ ਹੱਕ ਹੈ ਉਹਦੇ ਲਈ ਇਹ ਗੱਲਾਂ ਨੂੰ ਜਿਹੜਾ ਉਹ ਵਿਚਾਰ ਕਰਨਾ ਜ਼ਰੂਰੀ ਹੈ।
ਹਾਂ,
ਜਿਹੜੀ ਗੱਲ ਪਰਮ ਜੀ ਨੇ ਕੀਤੀ ਹੈ ਕਿ ਇੱਕ ਜਿਹੜੀ ਦਵਾਈ ਆ ਉਹਦਾ ਰੇਟ ਕਿੱਦਾਂ ਇੱਕ ਰੁਪਏ ਤੋਂ ਇੱਕ ਹਜ਼ਾਰ ਰੁਪਏ ਪਹੁੰਚ ਜਾਂਦਾ ਹੈ, ਔਰ ਉਹ ਕਿਹੜੀ ਕੋਈ ਅਦਾਰਾ ਹੈ ਜਿਹੜਾ ਉਹਦੀ ਐਮ ਆਰ ਪੀ ਤੈਅ ਕਰਦਾ, ਜਾਂ ਕੋਈ ਐਸਾ ਅਦਾਰਾ ਜਿਹੜਾ ਇਸ ਚੀਜ਼ ਦੇ ਉੱਪਰ ਵੈਰੀਫਿਕੇਸ਼ਨ ਕਰਦਾ ਕਿ ਉਹਦੀ ਕੋਸਟਿੰਗ ਦਵਾਈ ਦੀ ਕੀ ਹੈ ਤੇ ਉਹਦੀ ਐਮ ਆਰ ਪੀ ਕੀ ਬਣੇਗੀ।
ਬਿਲਕੁਲ। ਜੇ ਹੁਣ ਆਪਾਂ ਇਹਦੇ ਵਿੱਚ ਵੀ ਸਟੱਡੀ ਕਰੇ, ਕੋਈ ਮੇਰਾ ਮੈਲੇ ਦੇ ਵਸਨੀਕ ਨੇ, ਠੀਕ ਆ, ਇਹਨਾਂ ਲਈ ਚੰਗੀਆਂ ਸਿਹਤ ਸਹੂਲਤਾਂ ਮਿਲ ਮਿਲ ਰਹੀਆਂ ਨੇ, ਪਰ ਜੋ ਮਿਲਣੀਆਂ ਚਾਹੀਦੀਆਂ ਉਹਨਾਂ ਨੂੰ ਪਹਿਲ ਦੇ ਕਦਮੀ ਰੱਖਿਆ ਜਾਵੇ।
ਬਿਲਕੁਲ।
ਤੇ ਅਸੀਂ ਆਪਣੀ ਸੁਸਾਇਟੀ ਤੇ ਆਪਣੇ ਆਲੇ ਦੁਆਲੇ ਦੇ ਮੈਂਬਰਾਂ ਨਾਲ ਜ਼ਰੂਰ ਪਰਜ਼ੋਰ ਤਰੀਕੇ ਨਾਲ ਇਹਨੂੰ ਅੱਗੇ ਲੈ ਕੇ ਆਵਾਂਗੇ। ਤੇ ਹੁਣ ਇਹਦੇ ਨਾਲ ਗੱਲ ਕਰੀਏ ਸਾਡੇ ਆਲੇ ਦੁਆਲੇ ਭਾਰਗੋ ਕੈਂਪ ਦੀ, ਇਹਦੇ ਨਾਲ ਆਲੇ ਦੁਆਲੇ ਦੇ ਜੋ ਏਰੀਆ ਨੇ, ਠੀਕ ਹੈ, ਇਹਨਾਂ ਦੇ ਵਿੱਚ ਜੋ ਪਾਣੀ ਦੀਆਂ ਸਮੱਸਿਆਵਾਂ ਨੇ, ਬੱਚਿਆਂ ਦੇ ਲਈ ਇੱਕ ਪਲੇ ਗਰਾਊਂਡ ਦੀ ਬੜੀ ਲੋੜ ਹੈ।
ਪਰਮ ਜੀ, ਮੈਂ ਤੁਹਾਡੀ ਗੱਲ ਨੂੰ ਟੋਕਾਂਗਾ।
ਟੋਕ ਦਿਓ ਜੀ।
ਤੁਸੀਂ ਪਹਿਲੇ ਗੱਲ ਕੀਤੀ ਹੈ ਕਿ ਛਿਹੱਤਰ ਸਾਲ ਹੋ ਗਏ ਨੇ ਸੰਵਿਧਾਨ ਦੇ ਮੁਤਾਬਿਕ ਦੇਸ਼ ਚੱਲ ਰਿਹਾ,
ਹਾਂਜੀ,
ਤੇ ਛਿਹੱਤਰ ਸਾਲਾਂ ਦੇ ਵਿੱਚ ਅਸੀਂ ਇੱਕ ਇਲਾਕੇ ਨੂੰ ਸਾਫ਼ ਪਾਣੀ ਤੇ ਚੰਗਾ ਸੀਵਰੇਜ ਸਿਸਟਮ ਨਹੀਂ ਦੇ ਪਾਏ।
ਬਿਲਕੁਲ ਜੀ,
ਕੀ ਇਹ ਸਾਰੀਆਂ ਪਾਰਟੀਆਂ ਦੀ ਨਾਕਾਮੀ ਨਹੀਂ?
ਬਿਲਕੁਲ,
ਜਾਂ ਸਭ ਤੋਂ ਵੱਡੀ ਨਾਕਾਮੀ ਇਹ ਹੈ ਕਿ ਪ੍ਰੋਬਲਮ ਸਾਡੇ ਪੈਰ ਦੇ ਵਿੱਚ ਹੈ
ਹੂੰ,
ਤੇ ਅਸੀਂ ਸਿਰ ਦਾ ਇਲਾਜ ਕਰਾ ਰਹੇ ਹਾਂ, ਦਰਦ ਸਾਡੇ ਪੈਰ ਦੇ ਵਿੱਚ ਹੋ ਰਹੀ ਹੈ ਤੇ ਅਸੀਂ ਮੈਡੀਸਨ ਜਿਹੜੀ ਉਹ ਸਿਰ ਦਰਦ ਦੀ ਖਾ ਰਹੇ ਹਾਂ।
ਬਿਲਕੁਲ ਜੀ, ਬਿਲਕੁਲ,
ਯਾਨੀ ਕਿ ਜਿਹੜੀ ਚੀਜ਼ ਦੀ ਜ਼ਰੂਰਤ ਹੈ ਉਹਨੂੰ ਦਰਨਕਾਰ ਕਰਕੇ ਤੇ ਅਸੀਂ ਫਿਰ ਉਹੀ ਗੱਲ ਤੇ ਮੈਂ ਆਵਾਂਗਾ ਵੀ ਅਸੀਂ ਲਾਇਬ੍ਰੇਰੀਆਂ, ਸ਼ੈੱਡਾਂ ਜਾਂ ਰੰਗ ਰੰਗ ਰੋਗਣ ਦੇ ਪਿੱਛੇ ਪਏ ਹਾਂ।
ਅੱਜ ਬਿਲਕੁਲ ਬਿਲਕੁਲ।
ਤੇ ਚਲੋ ਇਹ ਮੈਂ ਕਿਸੇ ਪਾਰਟੀ ਜਾਂ ਕਿਸੇ ਵਿਅਕਤੀ ਵਿਸ਼ੇਸ਼ ਦੇ ਵਿਰੋਧ 'ਚ ਨਹੀਂ, ਲੇਕਿਨ ਇਹ ਸਮਾਜ ਦੀ ਗੱਲ ਹੈ ਕਿ ਕਿ ਸਮਾਜ ਨੂੰ ਅੱਜ ਕਿਸ ਚੀਜ਼ ਦੀ ਜ਼ਰੂਰਤ ਹੈ।
ਇਹ ਸਮਾਜ ਦੀ ਗੱਲ ਆ, ਇਹ ਮੇਰੀ ਗੱਲ ਆ, ਇਹ ਤੁਹਾਡੀ ਗੱਲ ਆ
ਔਰ ਮੈਨੂੰ ਯਾਦ ਹੈ ਕਿ ਜਦੋਂ ਲਾਸਟ ਇਲੈਕਸ਼ਨ ਵੀ ਹੋਏ ਨੇ, ਬਾਈ ਇਲੈਕਸ਼ਨ ਹੋਏ ਨੇ, ਉਸ ਦੇ ਵਿੱਚ ਜਿਹੜਾ ਚੋਣ ਮੈਨੀਫੈਸਟੋ ਸੀ ਉਹਦੇ ਵਿੱਚ ਪਹਿਲਾ ਪੁਆਇੰਟ ਹੀ ਭਾਰਗੋ ਕੈਂਪ ਤੇ ਸਾਫ਼ ਪਾਣੀ ਦਾ ਸੀ।
ਜੀ। ਬਿਲਕੁਲ,
ਔਰ ਤੁਹਾਡੀ ਸੁਸਾਇਟੀ ਨੇ ਬਕਾਇਦਾ ਮੁੱਖ ਮੰਤਰੀ ਸਾਹਿਬ ਦੀ ਧਰਮ ਪਤਨੀ ਨੂੰ ਮੰਗ ਪੱਤਰ ਵੀ ਦਿੱਤਾ ਸੀ।
ਬਿਲਕੁਲ ਜੀ।
ਤੇ
ਅਸੀਂ ਜਿੱਥੋਂ ਤੱਕ ਜਾ ਸਕੇ ਉੱਥੇ ਤੱਕ ਆਪਣੀ ਆਵਾਜ਼ ਨੂੰ ਬੁਲੰਦ ਕੀਤਾ ਕਿ ਇੱਥੇ ਪਾਣੀ ਤੇ ਸੀਵਰੇਜ ਦਾ ਪਹਿਲਾ ਪਹਿਲ ਦੇ ਆਧਾਰ ਤੇ ਕੰਮ ਹੋਵੇ।
ਯੈਸ, ਬਿਲਕੁਲ। ਔਰ ਮੈਂ ਮੈਂ ਉਸ ਵੀਡੀਓ ਨੂੰ ਨਾਲ ਟੈਗ ਵੀ ਕਰਾਂਗਾ, ਐਡ ਕਰਕੇ ਤੁਹਾਨੂੰ ਦੱਸਾਂਗਾ, ਇਹ ਵਿਦ ਪ੍ਰੂਫ ਦਿਆਂਗੇ ਕਿ ਮੁੱਖ ਮੰਤਰੀ ਸਾਹਿਬ ਦੀ ਧਰਮ ਪਤਨੀ ਤੇ ਕੋਈ ਅੰਮ੍ਰਿਤਸਰ ਤੋਂ ਐਮਐਲਏ ਸੀ, ਜਿਨ੍ਹਾਂ ਨੇ ਭਰੋਸਾ ਦਵਾਇਆ ਸੀ ਕਿ ਪਹਿਲ ਦੇ ਆਧਾਰ ਤੇ ਭਾਰਗੋ ਕੈਂਪ ਦਾ ਜਿਹੜਾ ਪੀਣ ਵਾਲੇ ਪਾਣੀ ਦਾ ਜਿਹੜਾ ਸਾਫ਼ ਇੰਤਜ਼ਾਮ ਕੀਤਾ ਜਾਏਗਾ।
ਪਰ ਹਾਂ, ਬਿਲਕੁਲ ਬਿਲਕੁਲ ਜੀ,
ਤੇ ਅੱਜ ਜਦੋਂ ਸਰਕਾਰ ਦੇ ਵਿੱਚ ਸਾਰੇ ਦੇਖੋ, ਹੁਣ ਤੇ ਕਾਰਪੋਰੇਸ਼ਨ ਵੀ ਪਾਰਟੀ ਦੀ ਬਣ ਗਈ ਹੈ, ਮੌਜੂਦਾ ਸਰਕਾਰ ਹੈ ਤੇ ਮੇਅਰ ਵੀ ਇਹਨਾਂ ਦੇ ਨੇ, ਤੇ ਹੁਣ ਫੇਰ ਉਹ ਸਾਫ਼ ਪਾਣੀ ਦਾ ਮੁੱਦਾ ਜਿਹੜਾ ਉਹ ਭਟਕਦਾ ਜਾ ਰਿਹਾ ਔਰ ਉਹਦਾ ਮੁੱਖ ਕਾਰਨ ਨੇ ਭਾਰਗੋ ਕੈਂਪ ਦੇ ਲੋਕ।
ਬਿਲਕੁਲ ਜੀ, ਬਿਲਕੁਲ,
ਕਿਉਂਕਿ ਅੱਜ ਜਦੋਂ ਉੱਪਰ ਸਰਕਾਰ ਵੀ ਇੱਕ ਪਾਰਟੀ ਦੀ ਹੈ ਤੇ ਉਹਨਾਂ ਦੀ ਕਾਰਪੋਰੇਸ਼ਨ ਬਣ ਗਈ ਹੈ, ਤੇ ਇਹਨਾਂ ਲਈ ਭਾਰਗੋ ਕੈਂਪ ਦੀਆਂ ਸੀਵਰੇਜ ਜਾਂ ਪਾਣੀ ਦੀਆਂ ਪਾਈਪਾਂ ਨੂੰ ਚੇਂਜ ਕਰਨਾ ਜਾਂ ਸਾਫ਼ ਪਾਣੀ ਦਾ ਇੰਤਜ਼ਾਮ ਕਰਨਾ ਕੋਈ ਵੱਡੀ ਗੱਲ ਨਹੀਂ।
ਹੂੰ, ਬਿਲਕੁਲ।
ਤਾਂ ਮੈਂ ਬੇਨਤੀ ਕਰਾਂਗਾ, ਇਹ ਚੀਜ਼ ਜਿਹੜੀ ਜਨਤਾ ਦੀ ਗਲਤੀ ਹੈ, ਅਸੀਂ ਨੁਮਾਇੰਦਿਆਂ ਨੂੰ ਸਾਰਿਆਂ ਨੂੰ ਗਲਤ ਕਹਿੰਦੇ ਆ, ਨੁਮਾਇੰਦੇ ਗਲਤ ਨਹੀਂ, ਉਹ ਫਿਰ ਵੀ ਕਿਤੇ ਨਾ ਕਿਤੇ ਆਪਣੀ ਡਿਊਟੀ ਪੂਰੀ ਕਰ ਰਹੇ ਨੇ, ਉਹ ਇਲਾਕੇ ਦੀ ਡਿਵੈਲਪਮੈਂਟ ਦੇ ਵਿੱਚ ਲੱਗੇ ਹੋਏ ਨੇ।
ਨਹੀਂ,
ਲੇਕਿਨ ਇਹ ਜਨਤਾ ਨੂੰ ਚਾਹੀਦਾ ਕਿ ਜਨਤਾ ਨੂੰ ਕਿਸ ਚੀਜ਼ ਦੀ ਲੋੜ ਹੈ ਉਹ ਡਿਮਾਂਡ ਕਰਨ।
ਬਿਲਕੁਲ
ਜੇ ਅੱਜ ਜਨਤਾ ਹੀ ਗੂੰਗੀ ਬੋਲੀ ਹੈ ਤੇ ਫਿਰ ਜੇ ਅਸੀਂ ਨੁਮਾਇੰਦਿਆਂ ਨੂੰ ਗਲਤ ਕਹੀਏ ਤਾਂ ਉਹ ਵੀ ਤਾਂ ਗਲਤ ਹੀ ਹੈ।
ਬਿਲਕੁਲ। ਆਓ ਅੱਗੇ ਆਓ, ਸਾਡੇ ਨਾਲ ਮਿਲੋ, ਅਸੀਂ ਇਹਨਾਂ ਨੁਮਾਇੰਦਿਆਂ ਨੂੰ ਮਿਲੀਏ, ਇਕੱਠੇ ਹੋ ਕੇ ਜਾਈਏ, ਕਿਉਂਕਿ ਇੱਕ ਆਵਾਜ਼ ਹੋਵਾਂਗੇ, ਇੱਕ ਇੱਕ ਥਾਂ ਤੇ ਖੜਾਂਗੇ, ਇੱਕ ਮੁੱਦੇ ਤੇ ਆਵਾਂਗੇ, ਇਕੱਠੇ ਹੋ ਕੇ ਜਾਵਾਂਗੇ ਤੇ ਫੇਰ ਹੀ ਸਾਡੀ ਆਵਾਜ਼ ਮੰਤਰੀ ਸੰਤਰੀ ਹਰ ਉਸ ਡਿਪਾਰਟਮੈਂਟ ਜਿਹੜਾ ਕੰਮ ਹੋਣ ਵਾਲਾ ਉੱਥੇ ਤੱਕ ਪਹੁੰਚੇਗੀ।
ਬਿਲਕੁਲ
ਜੇ ਅਸੀਂ ਇਕੱਠੇ ਨਹੀਂ ਹੋਣਾ, ਘਰੇ ਬਹਿ ਕੇ ਕਮੈਂਟ ਹੀ ਕਰੀ ਜਾਣੇ ਆ ਤੇ ਕੋਈ ਫਾਇਦਾ ਨਹੀਂ।
ਬਿਲਕੁਲ।
ਜੇ ਆਪਾਂ ਜਦੋਂ ਇੱਕ ਸਟੇਜ ਤੇ ਇਕੱਠੇ ਹੋਵਾਂਗੇ, ਅਸੀਂ ਅੱਗੇ ਵਧਾਂਗੇ, ਫੇਰ ਹੀ ਜਾ ਕੇ ਸਾਡਾ ਕਾਫਲਾ ਵਧੇਗਾ ਤੇ ਅਸੀਂ ਜੋ ਚਾਹਾਂਗੇ ਉਹ ਕਰਵਾ ਸਕਦੇ ਹਾਂ, ਜੋ ਸਾਡਾ ਲੋਕਤੰਤਰ ਸਾਨੂੰ ਕਹਿੰਦਾ, ਲੋਕ ਰਾਜ ਆ, ਗਣਰਾਜ ਆ।
ਚਲੋ ਅਸੀਂ ਵਾਪਸ ਮੁੱਦੇ ਤੇ ਆਉਂਦੇ ਹਾਂ। ਅੱਜ ਗਣਤੰਤਰ ਦਿਵਸ ਹੈ। ਅੱਜ ਦੇ ਦਿਨ ਸਾਡਾ ਦੇਸ਼ ਜਿਹੜਾ ਇਹਦੇ ਵਿੱਚ ਆਮ ਜਨਤਾ ਨੂੰ ਜਿਹੜੇ ਸੰਵਿਧਾਨ ਦੇ ਮੁਤਾਬਿਕ ਹੱਕ ਮਿਲੇ ਸੀ, ਤੇ ਇੱਕ ਜਨਤਾ ਨੂੰ ਅਪੀਲ ਹੈ, ਜਾਂਦੇ ਜਾਂਦੇ ਅਸੀਂ ਲਾਸਟ ਦੇ ਵਿੱਚ ਕਹਿ ਦਿਆਂਗੇ ਕਿ ਜਨਤਾ ਆਪਣੇ ਹੱਕ ਪਛਾਣੋ, ਜਿਹੜੇ ਰਾਈਟਸ ਤੁਹਾਨੂੰ ਸੰਵਿਧਾਨ ਨੇ ਦਿੱਤੇ ਨੇ ਉਹ ਮੰਗੋ, ਡਿਮਾਂਡ ਕਰੋ।
ਬਿਲਕੁਲ ਜੀ,
ਜਿੱਦਾਂ ਬਾਬਾ ਸਾਹਿਬ ਨੇ ਕਿਹਾ ਸੀ ਕਿ ਹਰ ਵੋਟਰ ਨੂੰ ਇਹ ਪਹਿਚਾਣ ਹੋਣੀ ਚਾਹੀਦੀ ਕਿ ਉਹ ਸਿਰਫ ਵੋਟਰ ਨਹੀਂ ਹੈ, ਉਹ ਦੇਸ਼ ਦਾ ਰਾਜ ਚਲਾਉਣ ਵਾਲਾ ਇਨਸਾਨ ਹੈ। ਬਾਬਾ ਸਾਹਿਬ ਨੇ ਇਹ ਵੀ ਕਿਹਾ ਸੀ ਕਿ ਆਪਣੇ ਘਰ ਦੇ ਬਾਹਰ ਲਿਖੋ ਕਿ ਮੈਂ ਦੇਸ਼ ਦਾ ਰਾਜਾ ਹਾਂ, ਕਿਉਂਕਿ ਜਨਤਾ ਵੋਟ ਕਰਦੀ ਹੈ ਤੇ ਰਾਜ ਕਿਸੇ ਪਾਰਟੀ ਦੇ ਜਾਂ ਕਿਤੇ ਕਿਸੇ ਵਿਅਕਤੀ ਵਿਸ਼ੇਸ਼ ਦੇ ਹੱਥ ਆਉਂਦਾ।
ਬਿਲਕੁਲ, ਰਾਜਾ, ਹਾਂ,
ਤੋ ਇਸ ਕਰਕੇ ਅੱਜ ਜਨਤਾ ਨੂੰ ਲੋੜ ਹੈ ਕਿ ਤੁਸੀਂ ਜਾਗਰੂਕ ਹੋਵੋ, ਆਪਣੇ ਜਿਹੜੇ ਹੱਕ ਨੇ, ਆਪਣੀਆਂ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ ਉਹ ਇਹਨਾਂ ਲੀਡਰਾਂ ਤੋਂ, ਇਹਨਾਂ ਪਾਰਟੀਆਂ ਤੋਂ ਮੰਗੋ।
ਬਿਲਕੁਲ
ਜੇ ਉਹ ਨਹੀਂ ਮੰਗਦੇ ਤੇ ਵਿਚਾਰ ਕਰਿਓ ਕਿ ਅਗਲੀ ਵਾਰ ਤੁਸੀਂ ਕੀ ਕਰਨਾ। ਚਲੋ ਅੱਜ ਦਾ ਐਪੀਸੋਡ ਅਸੀਂ ਅੱਜ ਇੱਥੇ ਵਿਰਾਮ ਦਿੰਨੇ ਆ।
ਬਿਲਕੁਲ ਬਿਲਕੁਲ ਜੀ,
ਅੱਜ ਬਹੁਤ ਅੱਛਾ ਦਿਨ ਹੈ, ਅੱਜ ਸ਼ੁਭ ਦਿਹਾੜਾ ਅਸੀਂ ਇਹਨੂੰ ਕਵਾਂਗੇ, ਕਿਉਂਕਿ ਅੱਜ ਦੇ ਦਿਨ ਸਾਡੇ ਦੇਸ਼ ਨੂੰ ਚਲਾਉਣ ਦਾ ਜਿਹੜਾ ਤਰੀਕਾ ਹੈ ਉਹਦੀ ਰਚਨਾ ਹੋਈ ਸੀ, ਉਹ ਲਾਗੂ ਹੋਇਆ ਸੀ, ਸੰਵਿਧਾਨ ਲਾਗੂ ਹੋਇਆ ਸੀ।
ਬਿਲਕੁਲ ਜੀ, ਬਿਲਕੁਲ ਲਾਗੂ ਹੋਇਆ ਸੀ ਜੀ।
ਤੇ ਸਾਰਿਆਂ ਨੂੰ ਸੰਵਿਧਾਨ ਦੇ ਲਾਗੂ ਹੋਣ ਦੇ ਗਣਤੰਤਰ ਦਿਵਸ ਦੀ ਬਹੁਤ-ਬਹੁਤ ਵਧਾਈ ਤੇ ਉਮੀਦ ਕਰਾਂਗੇ ਕਿ ਆਪਣੇ ਇਲਾਕੇ ਭਾਰਗੋ ਕੈਂਪ ਦੀ ਗੱਲ ਹਮੇਸ਼ਾ ਹੀ ਤੁਹਾਡੇ ਸਾਹਮਣੇ ਰੱਖਦੇ ਰਹੀਏ। ਤੇ ਜਿੰਨੇ ਵੀ ਸਾਡੇ ਇਲਾਕੇ ਦੇ ਜਿਹੜੇ ਨੁਮਾਇੰਦੇ ਇਸ ਵਾਰ ਚੁਣੇ ਗਏ ਨੇ, ਉਹਨਾਂ ਨੂੰ ਬੇਨਤੀ ਹੈ ਕਿ ਆਮ ਜਨਤਾ ਦੀਆਂ ਜਿਹੜੀਆਂ ਜ਼ਰੂਰਤਾਂ ਨੇ ਉਹਨਾਂ ਵੱਲ ਧਿਆਨ ਦਿਓ। ਤੇ ਬਾਕੀ ਦਰਸ਼ਕਾਂ ਨੂੰ ਬੇਨਤੀ ਹੈ ਜੀ, ਜੁੜੋ, ਮਿਲੋ ਤੇ ਆਓ ਰਲ ਕੇ ਚੱਲੀਏ, ਆਪਣੇ ਇਲਾਕੇ ਦਾ ਸੁਧਾਰ ਕਰੀਏ। ਧੰਨਵਾਦ।
ਧੰਨਵਾਦ।